ਗੁੰਡਾਗਰਦੀ ਨਾ ਬਹੁਤ ਕਰੀ, ਅਕਾਲੀਆਂ ਨੇ ਕੀਤੀ ਹੋਣੀ, ਕਾਂਗਰਸੀਆਂ ਨੇ ਕੀਤੀ ਹੋਣੀ, ਬੀਜੇਪੀ ਦੀ ਸਰਕਾਰ ਤਾਂ ਬਣੀ ਨਹੀਂ ਕਦੇ ਪੰਜਾਬ 'ਚ, ਹਨਾ। ਪਰ ਜਿੰਨੀ ਗੁੰਡਾਗਰਦੀ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਮੇਰੇ ਸਕੇ ਭਰਾ ਨੇ ਕਰਾਈ, ਇੰਨੀ ਵੀ ਨਹੀਂ ਕੋਈ ਕਰਾ ਸਕਦਾ, ਹਨਾ। ਮੰਨਿਆ ਵੀ ਏ ਆਈ ਨਾਲ ਵੀਡੀਓ ਦੋ ਚਾਰ ਤੁਸੀਂ ਬਣਾ ਸਕਦੇ ਹੋ, ਮੈਂ ਮੰਨਦੀ ਹਾਂ ਇਸ ਗੱਲ ਨੂੰ, ਆਪਾਂ ਹਕੀਕਤ ਹੈ ਵੀ ਤੁਸੀਂ ਦੋ ਚਾਰ ਪੰਜ ਸੱਤ ਦਸ ਵੀਡੀਓ ਇਹੋ ਜਿਹੀਆਂ ਏ ਆਈ ਨਾਲ ਬਣਾ ਲੀਆਂ, ਤੁਸੀਂ ਸੌ ਵੀਡੀਓ ਏ ਆਈ ਨਾਲ ਬਣਾ ਲੀਆਂ ਵੀ ਕਾਗਜ਼ ਸ਼ਰੇਆਮ ਬੰਦਾ ਖੋ ਕੇ ਭੱਜ ਰਿਹਾ ਨਾ, ਫਿਰ ਉਹਦੇ ਪਿੱਛੇ ਕਿਹਦੇ ਨਾਲ, ਨਾਲੇ ਜਿਹੜੀ ਏ ਆਈ ਨਾਲ ਵੀਡੀਓ ਬਣੂਗੀ ਨਾ ਜੀ, ਉਹਦਾ ਤਾਂ ਪਤਾ ਲੱਗ ਜਾਂਦਾ ਹੈ ਉਹਦੇ ਫੇਸ ਐਕਸਪ੍ਰੈਸ਼ਨ।
ਪਹਿਲਾਂ ਪਹਿਲਾਂ ਕਦੇ ਦੇਖਿਆ ਸੀ ਤੁਸੀਂ ਇਸ ਤਰੀਕੇ ਦਾ ਕਿ ਕਾਗਜ਼ ਚੋਰੀ ਕਰਕੇ ਭੱਜ ਰਹੇ ਨੇ ਲੋਕ, ਜਿਹੜਾ ਕੋਈ ਉਮੀਦਵਾਰ ਆਪਣੇ ਕਾਗਜ਼ ਭਰਨ ਆ ਰਿਹਾ ਹੈ? ਕਦੇ ਯਾਦ ਹੈ ਪਿਛਲੀਆਂ ਸਰਕਾਰਾਂ 'ਚ? ਚਲੋ ਧੱਕਾ ਤਾਂ ਹੁੰਦਾ ਰਿਹਾ, ਆਪਾਂ ਮੰਨਦੇ ਹਾਂ।
ਦੇਖੋ, ਹੋ ਸਕਦਾ ਉਹਨਾਂ ਸਰਕਾਰਾਂ ਵੇਲੇ ਅੰਦਰੋਂ ਅੰਦਰੀ ਕੰਮ ਚੱਲ ਗਿਆ ਹੋਵੇ, ਹਨਾ, ਵੋਟਾਂ ਵਾਲੀ ਮਸ਼ੀਨਾਂ ਦੀ ਸੈਟਿੰਗ ਕੀਤੀ ਗਈ ਹੋਵੇ, ਜਾਂ ਜਿਹੜੇ ਬਕਸੇ ਜਿਹੇ 'ਚ ਪੈਂਦੀਆਂ ਨੇ ਵੋਟਾਂ ਉਹ ਉਹੀ ਕਰ ਕਰਕੇ ਠੱਪੇ ਲਾ ਲਾ ਕੇ ਪਾਈਆਂ ਹੋਣ, ਪਰ ਇੰਨੀ ਸ਼ਰੇਆਮ ਗੁੰਡਾਗਰਦੀ ਤਾਂ ਨਹੀਂ ਦੇਖੀ ਵੀ ਚੋਰ ਨੂੰ ਕਿਹਾ ਚੋਰੀ ਕਰ, ਸਾਧ ਨੂੰ ਕਿਹਾ ਨਿਗਾਹ ਰੱਖ, ਵੀ ਜਾਗਦਾ ਰਹਿ ਤੂੰ।